ਦੇਖੋ, ਅੱਗੇ ਤੱਕ ਤਾਂ ਨਹੀਂ ਜੀ ਅਸੀਂ ਗਏ, ਪਰਿਵਾਰ ਨੂੰ ਮਿਲੇ ਹਾਂ, ਪਰਿਵਾਰ ਨਾਲ ਦੁੱਖ ਸਾਂਝਾ ਕੀਤਾ ਹੈ ਔਰ ਅਰਦਾਸ ਹੈ ਵੀ ਵੀਰ ਦੀ ਚੜ੍ਹਦੀ ਕਲਾ ਰਵੇ, ਸਾਰੇ ਪਰਿਵਾਰ ਦੀ ਚੜ੍ਹਦੀ ਕਲਾ ਰਵੇ। ਅੱਜ ਸਾਰਾ ਪੰਜਾਬ ਵੀਰ ਲਈ ਅਰਦਾਸਾਂ ਕਰਦਾ ਹੈ।
ਬਹੁਤ ਸਾਰੇ ਲੋਕ ਇੱਥੇ ਹਸਪੀਟਲ ਪਹੁੰਚ ਰਹੇ ਨੇ, ਕੋਈ ਸ਼੍ਰੀ ਅੰਮ੍ਰਿਤਸਰ ਸਾਹਿਬ ਤੋਂ ਦੇਗ ਲੈ ਕੇ ਆਉਂਦੇ ਨੇ, ਕੋਈ ਬਾਬਾ ਦੀਪ ਸਿੰਘ ਜੀ ਦੇ ਗੁਰਦੁਆਰਾ ਸਾਹਿਬ ਤੋਂ ਜੋਤ ਦਾ ਪ੍ਰਸ਼ਾਦ ਲੈ ਕੇ ਆਉਂਦੇ ਨੇ। ਉਹਨਾਂ ਨੂੰ ਪਿਆਰ ਕਰਨ ਵਾਲੇ, ਉਹਨਾਂ ਨੂੰ ਚਾਹਣ ਵਾਲੇ ਵੱਖੋ ਵੱਖ ਥਾਵਾਂ ਤੋਂ ਉਹਨਾਂ ਦੇ ਵਾਸਤੇ ਦੁਆਵਾਂ ਕੀਤੀਆਂ ਜਾ ਰਹੀਆਂ ਨੇ, ਅਰਦਾਸ ਬੇਨਤੀਆਂ ਹੋ ਰਹੀਆਂ ਨੇ। ਕਈ ਘਰਾਂ ਦੇ ਵਿੱਚ ਪਾਠ ਚੱਲ ਰਹੇ ਨੇ, ਗੁਰਦੁਆਰਾ ਸਾਹਿਬ ਦੇ ਵਿੱਚ ਵੀ ਪਾਠ ਚੱਲ ਰਹੇ ਨੇ। ਇਸ ਚੀਜ਼ ਨੂੰ ਕਿਵੇਂ ਦੇਖਦੇ?
ਇਹ ਬਹੁਤ ਵੱਡੀ ਗੱਲ ਹੈ ਵੀਰ। ਇੱਥੋਂ ਇਹ ਪਤਾ ਲੱਗਦਾ ਹੈ ਕਿ ਵੀਰ ਨੇ ਖੱਟਿਆ ਕੀ ਹੈ। ਇੱਥੋਂ ਇਹ ਪਤਾ ਲੱਗਦਾ ਕਿ ਉਸ ਵੀਰ ਦਾ ਪਿਆਰ ਕਿੱਡਾ ਹੈ। ਗੀਤਾਂ ਰਾਹੀਂ, ਸ਼ਬਦਾਂ ਰਾਹੀਂ ਲਾ ਲਓ, ਲੋਕਾਂ ਦੇ ਵਿੱਚ ਵਿਚਰਨਾ ਲਾ ਲਓ ਔਰ ਵੀਰ ਦੀ ਸਾਦਗੀ ਲਾ ਲਓ, ਇੱਥੋਂ ਇਹ ਪਤਾ ਲੱਗਦਾ ਹੈ ਕਿ ਲੋਕਾਂ ਦੇ ਦਿਲਾਂ ਦੇ ਵਿੱਚ ਵੀਰ ਪ੍ਰਤੀ ਕਿੰਨਾ ਪਿਆਰ ਹੈ ਔਰ ਕਿੰਨੀ ਵੀਰ ਪ੍ਰਤੀ ਜਿਹੜੀ ਦਿਲ ਦੀਆਂ ਗਹਿਰਾਈਆਂ ਤੋਂ ਸਤਿਕਾਰ ਹੈ।
ਸੁਰਿੰਦਰ ਸਾਈਂ ਜੀ ਫੋਰਟਿਸ ਹਸਪੀਟਲ ਪਹੁੰਚੇ ਨੇ, Rajvir Jawanda ਹੋਰਾਂ ਦਾ ਪਤਾ ਲੈ ਕੇ ਆਏ ਨੇ। ਸੰਜੀ, ਕੀ ਕਹਿਣਾ ਚਾਹੁੰਦੇ ਹੋ? ਕੀ ਅੰਦਰ ਤੁਸੀਂ ਜਾ ਕੇ ਆਏ ਹੋ, ਮਿਲ ਕੇ ਆਏ ਹੋ, ਕਿਹੋ ਜਿਹੇ ਹਾਲਾਤ ਨੇ? ਔਰ
ਦੇਖੋ, ਅੱਗੇ ਤੱਕ ਤਾਂ ਨਹੀਂ ਜੀ ਅਸੀਂ ਗਏ, ਪਰਿਵਾਰ ਨੂੰ ਮਿਲੇ ਹਾਂ, ਪਰਿਵਾਰ ਨਾਲ ਦੁੱਖ ਸਾਂਝਾ ਕੀਤਾ ਹੈ ਔਰ ਅਰਦਾਸ ਹੈ ਵੀ ਵੀਰ ਦੀ ਚੜ੍ਹਦੀ ਕਲਾ ਰਵੇ, ਸਾਰੇ ਪਰਿਵਾਰ ਦੀ ਚੜ੍ਹਦੀ ਕਲਾ ਰਵੇ। ਅੱਜ ਸਾਰਾ ਪੰਜਾਬ ਵੀਰ ਲਈ ਅਰਦਾਸਾਂ ਕਰਦਾ ਹੈ। ਸਾਰੇ ਅਰਦਾਸਾਂ ਲੱਗੇ ਹੋਏ ਕਰਨ, ਜਿੱਥੇ ਜਿਹੜੇ ਪਹੁੰਚਦੇ ਨੇ ਉਹ ਵੀ ਉਹਨਾਂ ਦੀ ਵੀ ਅਰਦਾਸ ਹੈ, ਜਿਹੜੇ ਨਹੀਂ ਪਹੁੰਚ ਪਾ ਰਹੇ, ਜਿੱਥੇ ਵੀ ਕੋਈ ਬੈਠਾ ਦੇਸ਼ਾਂ ਪ੍ਰਦੇਸ਼ਾਂ 'ਚ, ਸਾਰੇ ਹੀ ਭੈਣ ਭਰਾ ਮਾਂ ਬੋਲੀ ਨੂੰ ਪਿਆਰ ਕਰਨ ਵਾਲੇ, ਪੰਜਾਬੀਅਤ ਨੂੰ ਪਿਆਰ ਕਰਨ ਵਾਲੇ, ਵੀਰ ਨੂੰ ਪਿਆਰ ਕਰਨ ਵਾਲੇ, ਕਿਉਂਕਿ ਵੀਰ ਨੇ ਵਿਰਸਾ ਸਾਂਭਿਆ ਪੰਜਾਬੀ ਮਾਂ ਬੋਲੀ ਦਾ। ਜੇ ਸਾਡੇ ਵੱਲੋਂ ਸੁਣਿਆ ਤੇ ਇੱਕ ਪੁੰਜ ਨੇ, ਬਹੁਤ ਵੱਡੇ ਪੁੰਜ ਨੇ, ਜਿਨ੍ਹਾਂ ਨੇ ਪੰਜਾਬੀ ਗਾਇਕੀ ਨੂੰ, ਹੈ ਨਾ, ਸਾਫ਼ ਸੁਥਰੇ ਸ਼ਬਦਾਂ ਦੇ ਨਾਲ, ਹੈ ਨਾ, ਇੱਕ ਸਾਫ਼ ਸੁਥਰੇ ਸ਼ਬਦਾਂ ਦੇ ਨਾਲ ਲੋਕਾਂ ਦੇ ਵਿੱਚ ਪਰਿਵਾਰਕ ਗੀਤਾਂ ਨਾਲ ਕੋਈ ਵੀ ਸੁਣ ਸਕਦਾ, ਮਾਪੇ, ਧੀ, ਭੈਣਾਂ, ਸਾਡੀਆਂ ਬੱਚੀਆਂ, ਸਾਰੇ ਸੁਣ ਸਕਦੇ ਆ। ਕੋਈ ਐਦਾਂ ਦਾ ਕੋਈ ਗੀਤ ਨਹੀਂ, ਸਾਰੇ ਹੀ ਪਿਆਰ ਕਰਨ ਵਾਲੇ, ਸਾਰੇ ਹੀ ਵੀਰ ਲਈ ਅਰਦਾਸਾਂ ਕਰਦੇ ਨੇ।
ਬਹੁਤ ਸਾਰੇ ਲੋਕ ਇੱਥੇ ਹਸਪੀਟਲ ਪਹੁੰਚ ਰਹੇ ਨੇ, ਕੋਈ ਸ਼੍ਰੀ ਅੰਮ੍ਰਿਤਸਰ ਸਾਹਿਬ ਤੋਂ ਦੇਗ ਲੈ ਕੇ ਆਉਂਦੇ ਨੇ, ਕੋਈ ਬਾਬਾ ਦੀਪ ਸਿੰਘ ਜੀ ਦੇ ਗੁਰਦੁਆਰਾ ਸਾਹਿਬ ਤੋਂ ਜੋਤ ਦਾ ਪ੍ਰਸ਼ਾਦ ਲੈ ਕੇ ਆਉਂਦੇ ਨੇ। ਉਹਨਾਂ ਨੂੰ ਪਿਆਰ ਕਰਨ ਵਾਲੇ, ਉਹਨਾਂ ਨੂੰ ਚਾਹਣ ਵਾਲੇ ਵੱਖੋ ਵੱਖ ਥਾਵਾਂ ਤੋਂ ਉਹਨਾਂ ਦੇ ਵਾਸਤੇ ਦੁਆਵਾਂ ਕੀਤੀਆਂ ਜਾ ਰਹੀਆਂ ਨੇ, ਅਰਦਾਸ ਬੇਨਤੀਆਂ ਹੋ ਰਹੀਆਂ ਨੇ। ਕਈ ਘਰਾਂ ਦੇ ਵਿੱਚ ਪਾਠ ਚੱਲ ਰਹੇ ਨੇ, ਗੁਰਦੁਆਰਾ ਸਾਹਿਬ ਦੇ ਵਿੱਚ ਵੀ ਪਾਠ ਚੱਲ ਰਹੇ ਨੇ। ਇਸ ਚੀਜ਼ ਨੂੰ ਕਿਵੇਂ ਦੇਖਦੇ?
ਇਹ ਬਹੁਤ ਵੱਡੀ ਗੱਲ ਹੈ ਵੀਰ। ਇੱਥੋਂ ਇਹ ਪਤਾ ਲੱਗਦਾ ਕਿ ਵੀਰ ਨੇ ਖੱਟਿਆ ਕੀ ਹੈ। ਇੱਥੋਂ ਇਹ ਪਤਾ ਲੱਗਦਾ ਕਿ ਉਸ ਵੀਰ ਦਾ ਪਿਆਰ ਕਿੱਡਾ ਹੈ। ਗੀਤਾਂ ਰਾਹੀਂ, ਸ਼ਬਦਾਂ ਰਾਹੀਂ ਲਾ ਲਓ, ਲੋਕਾਂ ਦੇ ਵਿੱਚ ਵਿਚਰਨਾ ਲਾ ਲਓ ਔਰ ਵੀਰ ਦੀ ਸਾਦਗੀ ਲਾ ਲਓ, ਇੱਥੋਂ ਇਹ ਪਤਾ ਲੱਗਦਾ ਕਿ ਲੋਕਾਂ ਦੇ ਦਿਲਾਂ ਦੇ ਵਿੱਚ ਵੀਰ ਪ੍ਰਤੀ ਕਿੰਨਾ ਪਿਆਰ ਹੈ ਔਰ ਕਿੰਨੀ ਵੀਰ ਪ੍ਰਤੀ ਜਿਹੜੀ ਦਿਲ ਦੀਆਂ ਗਹਿਰਾਈਆਂ ਤੋਂ ਸਤਿਕਾਰ ਹੈ ਔਰ ਇਹ ਬਣਦਾ ਵੀ ਹੈ। ਦੇਖੋ, ਅੱਜ ਦੁੱਖ ਦੀ ਘੜੀ ਦੇ ਵਿੱਚ ਆਪਣੇ ਹੀ ਆਪਣੇ ਨਾਲ ਖੜਦੇ ਨੇ, ਸੋ ਸਾਰਿਆਂ ਦਾ ਬਣਦਾ ਖੜਨਾ, ਸਭ ਦਾ ਫਰਜ਼ ਬਣਦਾ। ਮੈਂ ਇਸ ਵੀਰ ਨੂੰ ਇੱਕ ਰੱਬ ਦੀ ਉਹ ਨੇਕ ਰੂਹ ਮੰਨਦਾ ਕਿ ਜਿਹਦੀ ਕਦੇ ਵੀ ਕੋਈ ਗੱਲ ਹੀ ਨਹੀਂ ਸੁਣੀ, ਸਿਰਫ ਜਦੋਂ ਵੀ ਸੁਣਿਆ ਸਭ ਦਾ ਸਰਬੱਤ ਦਾ ਭਲਾ, ਸਰਬੱਤ ਦਾ ਭਲਾ, ਸਰਬੱਤ ਦਾ ਭਲਾ, ਹੈ ਨਾ। ਔਰ ਸਾਰਿਆਂ ਨੂੰ ਸਤਿਕਾਰ ਨਾਲ ਮਿਲਣਾ। ਅਸੀਂ ਇੱਕ ਸਟੇਜ ਤੇ ਇਕੱਠੇ ਹੋਏ ਸੀ, ਸਾਂਝੇ ਹੋਏ ਸੀ, ਮੈਨੂੰ ਬਹੁਤ ਪਿਆਰ ਸਤਿਕਾਰ ਦਿੱਤਾ ਸੀ ਵੀਰ ਨੇ।
ਬਸ ਅਰਦਾਸ ਹੈ ਕਿ ਜੇ ਕਿਤੇ ਸਾਡੇ ਸਾਹ ਵੀ ਰੱਬ ਸਾਡੀ ਜ਼ਿੰਦਗੀ ਲੈ ਲਵੇ, ਸਾਡੇ ਵਾਲੀ ਜ਼ਿੰਦਗੀ ਦਾਤਾ ਸਾਡੇ ਵਾਲੇ ਸਵਾਹ ਜਿੰਨੇ ਵੀ ਸਵਾਸ ਨੇ ਉਹ ਵੀਰ ਨੂੰ ਰੱਬ ਪਾਵੇ ਤੇ ਬਾਈ ਰਾਜੀ ਹੋ ਕੇ ਆਪਣੇ ਪਰਿਵਾਰ 'ਚ ਜਾਵੇ।
ਜੀ, ਇਹ ਸਨ ਸੁਰਿੰਦਰ ਸਾਈਂ ਜੀ ਔਰ ਮਿਲ ਕੇ ਆਏ ਨੇ ਪਰਿਵਾਰ ਨੂੰ, ਗੱਲਬਾਤ ਕਰਕੇ ਆਏ ਨੇ ਤੇ ਇਹੀ ਉਹਨਾਂ ਦਾ ਕਹਿਣਾ ਕਿ ਵੱਧ ਤੋਂ ਵੱਧ ਦੁਆਵਾਂ ਜਿਹੜੀਆਂ ਨੇ Rajvir Jawanda ਵਾਸਤੇ ਕੀਤੀਆਂ ਜਾਣ, ਅਰਦਾਸ ਬੇਨਤੀਆਂ ਕੀਤੀਆਂ ਜਾਣ ਤਾਂ ਜੋ ਸਿਹਤਯਾਬ ਹੋ ਕੇ ਆਪਣੇ ਪਰਿਵਾਰ ਦੇ ਵਿੱਚ ਪਹੁੰਚਣ।